ਪਿਛਲੇ ਦਿਨੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਅਤੇ ਗੁਟਕਾ ਸਾਹਿਬ ਦੀ ਬੇਅਦਬੀ ਦੀਆਂ ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆਈਆਂ ਨੇ ਤੇ ਹੁਣ ਵੀ ਇਹ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਪਿੰਡ ਮੁਹਾਲਮ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਨੇੜੇ ਪਈ ਖਾਲੀ ਥਾਂ ਦੇ ਵਿੱਚ ਇੱਕ ਗੁਟਕਾ ਸਾਹਿਬ ਸੁੱਟੇ ਜਾਣ ਦੀ ਖਬਰ ਪ੍ਰਾਪਤ ਹੋਈ ਹੈ। ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਸਤਿਕਾਰ ਕਮੇਟੀ ਦੇ ਪ੍ਰਧਾਨ ਲਖਬੀਰ ਸਿੰਘ ਮੁਹਾਲਮ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਗੁਰਦੁਆਰਾ ਸਾਹਿਬ ਦੇ ਨੇੜੇ ਪਈ ਖਾਲੀ ਥਾਂ ਦੇ ਵਿੱਚ ਗੁਟਕਾ ਸਾਹਿਬ ਸੁੱਟਿਆ ਗਿਆ ਹੈ, ਜਿਸ ਤੋਂ ਬਾਅਦ ਉਸ ਗੁਟਕਾ ਸਾਹਿਬ ਨੂੰ ਪੂਰੇ ਆਦਰ ਸਤਿਕਾਰ ਦੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਲਿਆਂਦਾ ਗਿਆ ਅਤੇ ਮਾਮਲੇ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ। ਪੁਲਿਸ ਅਧਿਕਾਰੀਆਂ ਨੇ ਇਸ ਮਾਮਲੇ ਬਾਰੇ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਦੇ ਵੱਲੋਂ ਪਰਚਾ ਦਰਜ ਕਰ ਲਿਆ ਗਿਆ ਹੈ ਅਤੇ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ ਅਤੇ ਮੁਲਜ਼ਮ ਦੀ ਤਲਾਸ਼ ਕੀਤੀ ਜਾ ਰਹੀ ਹੈ। ਜਿਸ ਵੀ ਦੋਸ਼ੀ ਨੇ ਇਹੋ ਜਿਹਾ ਮਾੜਾ ਕੰਮ ਕੀਤਾ ਹੈ, ਉਸ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇਗੀ।
ਇਹ ਇਸ ਤਰ੍ਹਾਂ ਹੋਇਆ ਜੀ, ਆਪਣਾ ਮਹਾਰਾਜ ਜੀ ਦਾ ਗੁਟਕਾ ਸਾਹਿਬ ਜਿਹੜਾ ਇੱਥੇ ਆ ਸਾਹਮਣੇ ਗੁਰਦੁਆਰਾ ਸਾਹਿਬ ਦੇ ਖਾਲੀ ਜ਼ਮੀਨ ਪਈ ਏ, ਕਿਸੇ ਨੇ ਕੱਪੜੇ ਦੇ ਵਿੱਚ ਲਪੇਟ ਕੇ ਤੇ ਉੱਥੇ ਰੱਖ ਗਿਆ। ਤੇ ਅਸੀਂ ਮੌਕੇ ਤੇ ਆਏ ਆ, ਪਰਚਾ ਲੱਗਿਆ ਦੇਣ, ਵੈਰੀਫਾਈ ਕਰਨੇ ਔਰ ਬੰਦਾ ਫੜਾਂਗੇ।
ਕਿਹੜੇ ਪਿੰਡ ਦਾ ਮਾਮਲਾ ਸੀ?
ਇਹ ਮਲਿਆਲਮ ਪਿੰਡ ਹੈ।
ਕਾਰਵਾਈ ਅਗਲੀ ਕੀਤੀ ਹੈ?
ਕਾਰਵਾਈ ਪਰਚਾ ਲੱਗਿਆ ਦੇਣ ਜੀ।
ਕਿਸੇ ਤੇ ਕੋਈ
ਬਾਕੀ ਅਸੀਂ ਕੈਮਰੇ ਚੈੱਕ ਕਰਨੇ ਆ।
ਕੋਈ ਦੱਸਿਆ ਪਿੰਡ ਵਾਸੀਆਂ ਨੇ ਕਿਸੇ ਤੇ ਕੋਈ ਸ਼ੱਕ ਜਾਂ ਕੁਛ ਇੱਦਾਂ ਦਾ?
ਨਹੀਂ ਜੀ, ਸ਼ੱਕ ਤੇ ਕੋਈ ਨਹੀਂ ਕਿਸੇ ਨੇ ਦੱਸਿਆ ਕਿਸੇ ਪਿੰਡ ਵਾਸੀਆਂ ਨੂੰ, ਇਹ ਤੇ ਅਸੀਂ ਆਪੇ ਹੁਣ ਵੈਰੀਫਾਈ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜੀ ਨੰਬਰਦਾਰ ਸਤਨਾਮ ਸਿੰਘ ਫੌਜੀ, ਸਨ of Sardar Joga Singh. ਇਹ ਜੋ ਸਾਡੇ ਅੱਜ ਨਗਰ ਦੇ ਵਿੱਚ ਮੰਦਭਾਗੀ ਘਟਨਾ ਵਾ- ਵਾਪਰੀ ਏ, ਇਸ ਵਾਸਤੇ ਸਾਡਾ ਸਾਰਾ ਹੀ ਨਗਰ ਅਨਾਉਂਸਮੈਂਟ ਕੀਤਾ ਗਿਆ ਗੁਰਦੁਆਰਾ ਸਾਹਿਬ ਤੋਂ ਬਾਬਾ ਜੀ ਦੁਆਰਾ, ਔਰ ਸਾਰਾ ਨਗਰ ਇੱਥੇ ਇਕੱਠਾ ਹੋਇਆ ਹੈ। ਉਸ ਤੋਂ ਉਪਰੰਤ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਗਿਆ, ਸਾਰਾ ਪ੍ਰਸ਼ਾਸਨ ਐਸਪੀ ਸਾਹਿਬ ਤੱਕ ਇੱਥੇ ਆਏ ਨੇ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਜੋ ਵੀ ਇਸ ਘਟਨਾ ਦੇ ਪਿੱਛੇ ਜਿਹਦਾ ਵੀ ਹੱਥ ਹੈ, ਉਹਦੇ ਉੱਤੇ ਅਸੀਂ ਸਖਤ ਤੋਂ ਸਖਤ ਕਾਨੂੰਨੀ ਕਾਨੂੰਨੀ ਕਾਰਵਾਈ ਕਰਕੇ ਉਸ ਦਾ ਅਸੀਂ ਹਿਸਾਬ ਕਿਤਾਬ ਲਾਂਗੇ। ਅਸੀਂ ਤਾਂ ਪ੍ਰਸ਼ਾਸਨ ਦਾ ਵੀ ਬਹੁਤ ਧੰਨਵਾਦ ਕਰਨੇ ਆ, ਕਿਉਂਕਿ ਇਹ ਸਾਡਾ ਹੀ ਗੁਰੂ ਗ੍ਰੰਥ ਸਾਹਿਬ ਨਹੀਂ, ਇਹ ਸਾਰੀ ਜਗਤ ਦਾ ਗੁਰੂ ਹੈ। ਇਸ ਕਰਕੇ ਇਹ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਇਹ ਜੋ ਬੇਅਦਬੀ ਹੋਈ ਹੈ, ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ, ਇਹ ਬਹੁਤ ਸਾਡੇ ਨਗਰ ਵਾਸਤੇ ਮੰਦਭਾਗੀ ਘਟਨਾ ਹੈ। ਤੇ ਅਸੀਂ ਇੱਥੋਂ ਦੇ ਗ੍ਰੰਥੀ ਸਾਹਿਬਾਨ ਨੂੰ ਬੇਨਤੀ ਕੀਤੀ ਹੈ ਕਿ ਬਾਬਾ ਜੀ, ਆਪਾਂ ਇਹ ਭੁੱਲ ਕਿਸੇ ਨੇ ਵੀ ਕੀਤੀ ਹੈ, ਪਰ ਆਪਣੇ ਨਗਰ ਦੇ ਵਿੱਚ ਹੋਈ ਤੇ ਅਸੀਂ ਗੁਰਦੁਆਰਾ ਸਾਹਿਬ ਵਿਖੇ ਸਹਿਜ ਪਾਠ ਪ੍ਰਾਰੰਭ ਕਰ ਦੇਣਾ ਹੈ ਔਰ ਇਸ ਦੀ ਗੁਸਤਾਖੀ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਅੱਗੇ ਅਰਦਾਸ ਕਰਨੀ ਹੈ ਕਿ ਸੱਚੇ ਪਾਤਸ਼ਾਹ ਵੀ ਸਾਡੇ ਨਗਰ ਤੋਂ ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਕਾਰਵਾਈ, ਕੋਈ ਘਟਨਾ ਨਾ ਵਾਪਰੇ ਅਤੇ ਸਾਰੇ ਨਗਰ ਨੂੰ ਸੁੱਖ ਸ਼ਾਂਤੀ ਰੱਖੀ। ਇਹ ਅਸੀਂ ਗੁਰੂ ਕੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨੀ ਹੈ। ਤੁਹਾਡਾ ਵੀ ਧੰਨਵਾਦ ਜਿਹੜੇ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚ ਕੇ ਸਾਡੇ ਇਸ ਨਗਰ ਦੀ ਜੋ ਸਕਰੀਨ ਹੈ ਉਹ ਤੁਸੀਂ ਸ਼ੋਅ ਕਰ ਰਹੇ ਹੋ, ਕਿਉਂਕਿ ਇਹਦੇ ਨਾਲ ਸਾਰੇ punjab, ਹਿੰਦੁਸਤਾਨ ਦੇ ਵਿੱਚ ਇਹ ਗੱਲ ਪਹੁੰਚ ਜਾਣੀ ਹੈ। ਤੁਹਾਡਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ।
ਦਾਸ ਲਖਵੀਰ ਸਿੰਘ ਮਹਾਲਮ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ, ਹੋਰ ਮੇਰਾ ਸਾਰਾ ਪਿੰਡ ਨਗਰ ਮਹਾਲਮ, ਗ੍ਰੰਥੀ ਸਿੰਘ, ਮੋਹਤਬਰ ਆਦਮੀ, ਸਰਪੰਚ, ਪੰਚ, ਜਿੰਨੇ ਵੀ ਪਿੰਡ ਦੇ ਗੁਰਦੁਆਰੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਖੜੇ ਨੇ, ਸਾਰਾ ਨਗਰ ਖੜਾ ਹੈ। ਜੋ ਕਿ ਸਾਡੇ ਪਿੰਡ ਮਹਾਲਮ ਕਿਸੇ ਦੁਸ਼ਟ ਆਤਮਾ ਨੇ ਦੋ ਜਹਾਨ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਦੇ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਹੈ ਸਾਹਮਣੇ ਖੇਤਾਂ ਵਿੱਚ ਸੱਟ ਕੇ। ਤੇ ਵੇਖੋ ਅੱਜ ਤੱਕ ਕਿੰਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹਦਾ ਰਿਹਾ ਕੱਖ ਨਹੀਂ ਗਿਆ। ਤੇ ਕਿਹੜੇ ਸਾਡੇ ਨਾਲ ਕਰਦੇ, ਹੋਰ ਕਿਤੇ ਦੁਸ਼ਮਣੀ ਸਿੱਧੀ ਤਰ੍ਹਾਂ ਲਵੇ ਕੌਮ ਨਾਲ, ਸਾਡੇ ਹਿੱਕ 'ਚ ਵੱਜੇ ਕਿੰਨੇ ਅਣਕ ਵੱਜਣਾ ਸੀ। ਸੇਵਾ ਕਰਦੇ ਆ ਸਿੰਘਾਂ ਨਾਲ, ਕਿਸੇ ਦੇ ਵੈਰ ਨਾ ਸਾਡੇ ਨਾਲ ਕੱਢਦਾ ਆਣ ਕੇ, ਤੇ ਗੁਰੂ ਗ੍ਰੰਥ ਸਾਹਿਬ ਨਾਲ ਕਿੰਨੇ ਕੱਢਿਆ ਉਹ ਬਖਸ਼ਿਆ ਨਹੀਂ ਜਾਊਗਾ। ਤੇ ਇਸ ਕਰਕੇ ਪ੍ਰਸ਼ਾਸਨ ਦੇ ਸਾਰੇ ਵੀਰ ਆਏ ਨੇ ਇੱਥੇ, ਆਪਣਾ ਐਸਪੀਡੀ ਸਾਹਿਬ ਚੀਮਾ ਸਾਹਿਬ ਆਏ ਸੀ, ਡੀਐਸਪੀ ਸਾਹਿਬ ਆਏ ਸੀ, ਬਾਂਸਲ ਸਾਹਿਬ, ਹੋਰ ਸਾਰੇ ਅਫਸਰ ਆਏ ਨੇ, ਇਹ ਵੀ ਕਾਰਵਾਈ ਕਰ ਰਹੇ ਨੇ। ਅਸੀਂ ਵੀ ਸਾਰੇ ਨਗਰ ਨੂੰ ਮੈਂ ਅਪੀਲ ਕਰਾਂਗਾ, ਸਾਰੀਆਂ ਸੰਗਤਾਂ ਨੂੰ, ਵੇਖੋ ਕੋਈ ਇਹਦੇ ਪੱਖਪਾਤ ਜੀ ਕੋਈ ਭਾਈ ਬੰਦੀ ਨਾ ਪਾਲਿਆ ਜੀ, ਕਿਸੇ ਨੂੰ ਮਾੜੀ ਜੀ ਵੀ ਗੱਲ ਦੀ ਸੂਹ ਲੱਗੇ ਤੇ ਪਿੰਡ ਦੇ ਮੋਹਤਬਰ ਆਦਮੀ ਨੂੰ ਦੱਸਿਆ ਜਾਣ ਕੇ ਵੀ ਸਾਰੇ ਉਹ ਅਸੀਂ ਬਲਕਿ ਉਹਦੇ ਕਾਰਵਾਈ ਕਰਾਵਾਂਗੇ। ਕਿੰਨੇ ਕਿੰਨੇ ਗੁਰੂ ਗ੍ਰੰਥ ਸਾਹਿਬ ਨਿਰਾਦਰੀ ਕਰਾਈ ਤਾਂ ਕਿਸੇ ਸੱਕਾ ਨਹੀਂ ਹੋ ਸਕਦਾ, ਕਿਸੇ ਦਾ ਮਿੱਤਰ, ਕਿਸੇ ਦਾ ਰਿਸ਼ਤੇਦਾਰ ਨਹੀਂ ਹੋ ਸਕਦਾ, ਭਾਈਵਾਲ ਨਹੀਂ ਹੋ ਸਕਦਾ ਜੀ। ਕਿੰਨੇ ਗੁਰੂ ਸਾਹਿਬ ਨੇ ਕੀਤੀ ਹੈ ਨਾ, ਗੁਰੂ ਨੇ ਸਜ਼ਾ ਦੇ ਦੇਣੀ ਆ, ਪਰ ਸਾਡਾ ਵੀ ਫਰਜ਼ ਬਣਦਾ, ਅਸੀਂ ਉਹਦੇ ਪੁੱਤਰ ਆ। ਸਾਡੀ ਅੱਖਾਂ ਸਾਹਮਣੇ ਸਾਡੇ ਗੁਰੂ ਦੀ ਨਿਰਾਦਰੀ ਕਰੇ ਤੇ ਮੇਰੇ ਸਾਹਮਣੇ ਹੁੰਦਾ ਮੈਂ ਸਿਰ ਵੱਢ ਦਿੰਦਾ, ਹੁਣੇ ਵੱਢ ਦਿੰਦਾ ਕੰਜਰ ਦਾ, ਕਿੰਨੇ ਕਰੀ ਸੀ। ਫਿਰ ਮੈਂ ਸਾਰੀ ਪਿੰਡ ਨੂੰ ਸਾਰੀ ਬੇਨਤੀ ਕਰਾਂਗਾ ਵੀ ਆਪਾਂ ਰਲ ਕੇ ਸਾਰੇ ਦਾ ਹੱਲ ਕੱਢੀਏ। ਕੋਈ ਬੰਦੇ ਨੂੰ ਮਾੜੀ ਜਿਹੀ ਸੂਹ ਮਿਲਦੀ ਆ, ਠੰਡੇ ਦਿਮਾਗ ਨਾਲ ਬੰਦਿਆਂ ਨੂੰ ਦੱਸਿਆ ਜਾਣ ਕੇ ਉਹਦੇ ਤੇ ਆਪਾਂ ਵੈਰੀਫਾਈ ਕਰਕੇ ਉਹਦੀ ਕਾਰਵਾਈ ਕਰਾਵਾਂਗੇ, ਬੰਦਾ ਲੱਭਾ ਸਾਹਮਣੇ ਲਿਆਈਏ। ਪਰ ਇਹ ਤਕਰੀਬਨ ਮੈਨੂੰ ਮੇਰੇ ਖਿਆਲ ਸਾਢੇ ਦਸ ਗਿਆਰਾਂ ਕੁ ਵਜੇ ਮੈਨੂੰ ਫੋਨ ਗਿਆ, ਮੈਂ ਤਾਂ ਬਾਹਰ ਖੇਤ ਸੀ ਤੇ ਬਾਬਾ ਜੀ ਨੇ ਫੋਨ ਕੀਤਾ ਗ੍ਰੰਥੀ ਸਿੰਘ ਨੇ ਵੀ ਭਾਈ ਸਾਹਿਬ ਇਹ ਗੱਲ ਹੋ ਗਈ, ਤੇ ਮੈਂ ਉਸੇ ਵੇਲੇ ਟਰੈਕਟਰ ਚੱਕ ਕੇ ਆ ਸਾਹਮਣੇ ਖੇਤ ਤੇ ਬਖਸ਼ੀਸ਼ ਸਿੰਘ ਸਨ ਉਹ ਗੁਰਦੇਵ ਸਿੰਘ ਦੇ ਖੇਤਾਂ 'ਚ ਪਿਆ ਸੀਗਾ।
ਕਿੰਨੇ ਕੁ ਵਜੇ ਪਤਾ ਲੱਗਿਆ ਇਹ ਤੁਹਾਨੂੰ? ਗੁਟਕਾ ਸਾਹਿਬ ਕਿੱਥੇ ਪਿਆ ਸੀਗਾ? ਗੰਦਗੀ ਵਾਲੀ ਜਗ੍ਹਾ ਸੀ?
ਗੰਦਗੀ ਛਿੱਤਰ ਪਏ, ਗੰਦਗੀ ਹੁੰਦੀ ਨਾਲ ਪਿੰਡ ਦੇ ਪਾਸੇ ਗੰਦਗੀ ਹੁੰਦੀ, ਗੰਦਗੀ ਸੱਟਣ ਦੀ ਕੋਸ਼ਿਸ਼ ਕੀਤੀ, ਸਾਨੂੰ ਚੜਾਉਣ ਦੀ, ਕੌਮ ਨੂੰ ਚੜਾਉਣ ਦੀ ਕੋਸ਼ਿਸ਼ ਕੀਤੀ, ਸਿੱਖ ਕੌਮ ਨੂੰ ਵੀ ਕਿਸੇ ਨੇ ਚੜਾਉਣ ਦੀ ਕੋਸ਼ਿਸ਼ ਕੀਤੀ ਆ ਵੀ ਇਹਨਾਂ ਨੂੰ ਚੜਾਈਏ ਵੀ ਤੁਹਾਡੇ ਗੁਰੂ ਸਾਹਿਬ ਅਸੀਂ ਨਿਰਾਦਰੀ ਕੀਤੀ। ਸਾਡੇ ਗੁਰੂ ਦੀ ਨਿਰਾਦਰੀ ਨਾ ਕੋਈ ਹੋਈ ਤੇ ਨਾ ਕਰਨ ਵਾਲਾ ਹੈ, ਪਰ ਸਾਡੇ ਇਹ ਤਾਂ ਪੁੱਤਰ ਹੋਣ ਦਾ ਸਾਡਾ ਫਰਜ਼ ਬਣਦਾ ਹੈ ਵੀ ਅਸੀਂ ਕਾਰਵਾਈ ਕਰਾਵਾਂ। ਕਿੰਨਾ ਅੱਗੇ ਵੀ ਕਰਕੇ ਵੇਖ ਲਈਆਂ ਨੇ, ਉਹ ਅੱਜ ਕਿੱਥੇ ਪਹੁੰਚ ਗਏ ਨੇ, ਉਹਨਾਂ ਦਾ ਕੋਈ ਨਾਂ ਨਿਸ਼ਾਨ ਨਹੀਂ ਰਿਹਾ ਤੇ ਰਹਿਣਾ ਇਹਨਾਂ ਵੀ ਨੀਗਾ। ਤੇ ਮੈਂ ਹੋਰ ਵੀ ਨਗਰ ਨੂੰ ਬੇਨਤੀ ਕਰਾਂਗਾ, ਸਾਰੇ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਹੈ ਵੀ ਸਾਰੇ ਅਫਸਰ ਆਏ ਸੀ ਵੀ ਤੁਸੀਂ ਗੰਭੀਰਤਾ ਨਾਲ ਟੀਮਾਂ ਲਾ ਕੇ ਇਹਦੀ ਜਾਂਚ ਕਰੋ ਤੇ ਸਾਡੇ ਸਾਹਮਣੇ ਸੱਚ ਲਿਆਵੋ। ਤੇ ਨਗਰ ਦੇ ਮੋਹਤਬਰ ਆਦਮੀ ਬੈਠੇ ਨੇ ਸਾਰੇ, ਆਪਣੇ ਦੋ ਤਿੰਨ ਮਿੰਟ ਸਾਰਿਆਂ ਦੀ ਬੈਠ ਲੈ ਲਓ ਵੀ ਇਹਨਾਂ ਦੇ ਮਨ 'ਚ ਕਿਹੜੀ ਮਨ ਦੀ ਭਾਵਨਾ ਸਾਰੇ ਦੱਸਣ ਆਪੋ ਦੀ।
ਆ ਤੁਹਾਡਾ?
ਕੁਲਦੀਪ ਕੌਰ।
ਕੁਲਦੀਪ ਕੌਰ, ਤੁਸੀਂ ਕੀ ਦੇਖਿਆ ਸਵੇਰੇ?
ਮੈਂ ਤਾਂ ਦੇਖਿਆ ਇੱਧਰ ਆਈ ਸੀ ਵੀਰੇ, ਆਹ ਗੰਦ ਪਿਲ ਜਿਹਾ ਆਪਣਾ ਸੱਟਣ ਸਾੜਨ ਵੀ ਚਲੋ ਉਹਨਾਂ ਵੱਢ ਸਾੜਨ ਵੀ ਸਾਰਾ ਕੁਝ ਸੜ ਜਾਏਗਾ ਨਾਲ ਹੀ। ਤੇ ਉਹ ਜਦੋਂ ਮੈਂ ਸੋਟੇ ਨਾਲ ਐਂ ਕੀਤਾ ਤੇ ਉਹ ਥੱਲੇ ਚਿੱਟੇ ਰੁਮਾਲੇ 'ਚ ਗੁਟਕਾ ਸਾਹਿਬ ਸੀਗਾ ਤੇ ਉਹ ਨਿਕਲਿਆ, ਮੈਂ ਚੁੱਕ ਕੇ ਉੱਥੇ ਗੁਰਦੁਆਰਾ ਸਾਹਿਬ ਫੜਾ ਆਈ।
ਇਹ ਪਹਿਲਾਂ ਅਹ, ਪ੍ਰਬੰਧਕ ਕਮੇਟੀ ਕੀਤੀ ਸੂਚਿਤ ਕਿ ਪਹਿਲਾਂ ਪਹਿਲਾਂ ਫੜਾ ਗਏ?
ਨਹੀਂ ਨਹੀਂ, ਮੈਂ ਤਾਂ ਵੈਸੇ ਹੀ ਉੱਥੇ ਉਹ, ਇੱਕ ਆਪਣੇ ਇੱਥੇ ਪਿੰਡ ਦਾ ਮੁੰਡਾ ਹੀ ਬਾਬਾ, ਉਹ ਕਾਲਾ ਰਾਗੀ ਨੂੰ ਆਂਹਦੇ ਨੇ, ਮੈਂ ਤਾਂ ਉਹਨੂੰ ਫੜਾ ਕੇ ਆ ਗਈ।
ਹਾਂ। ਹੂੰ ਹੂੰ ਕਿੱਦੇ 'ਚ ਪਿਆ ਸੀਗਾ ਇੱਥੇ ਗੁਟਕਾ ਸਾਹਿਬ?
ਥੱਲੇ
ਕਿੰਦੇ 'ਚ ਪਿਆ ਸੀਗਾ?
ਉਹ ਚਿੱਟਾ ਰੁਮਾਲਾ ਸੀ ਇੱਥੇ ਆ ਵੱਢ ਜਿਹੇ ਦੇ ਵਿੱਚ ਹੀ ਪਿਆ ਸੀ ਥੱਲੇ।
ਕੀ ਬੇਅਦਬੀ ਕੀਤੀ ਕਿ ਕੀ ਹੈ?
ਨਹੀਂ, ਕੁਛ ਵੀ ਨਹੀਂ ਸੀ, ਉੱਦਾਂ ਹੀ ਵਲੇਟਿਆ ਪਿਆ ਹੋਇਆ ਸੀ।
ਅੱਛਾ, ਕਿਸੇ ਨੇ ਸ਼ਰਾਰਤ ਕੀਤੀ ਹੈ ਫਿਰ?
ਪਤਾ ਨਹੀਂ ਹੁਣ ਵੀਰ ਆਪਾਂ ਨੂੰ ਇਹ ਕੀ ਪਤਾ ਲੱਗਦਾ। ਹਾਂ, ਆਪਾਂ ਤਾਂ ਜਦੋਂ ਗੁਟਕਾ ਸਾਹਿਬ ਵੇਖਿਆ ਆਪਾਂ ਫੜਾ ਹੀ, ਆਪਾਂ ਨੂੰ ਕੀ ਪਤਾ ਲੱਗ ਕੀ ਕੀਤਾ।
ਕੀ ਹੁਣ ਕੋਈ ਕਾਰਵਾਈ ਦੀ ਮੰਗ ਹੁੰਦੀ ਹੋਣੀ ਚਾਹੀਦੀ ਇਹਦੇ ਤੇ, ਕੋਈ ਸਖਤ ਕਾਰਵਾਈ ਹੋਣੀ?
ਅਸੀਂ ਵੀਰ ਕੁਛ ਨਹੀਂ ਕਹਿ ਸਕਦੇ, ਉਹ ਮਾਲਕ ਜਾਣਦਾ।
ਠੀਕ।
Live Tej Channel ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਵਿਸ਼ੇਸ਼ ਰਿਪੋਰਟ।